ਘੋੜਿਆਂ ਦੀ ਟਾਪ ਦਾ ਸ਼ੋਰ ਕੁਝ ਇਸ ਤਰ੍ਹਾਂ, ਕਿਤੇ ਕੋਈ ਜੰਗ ਜਿੱਤਣ ਲਈ ਕਮਰ ਕੱਸੀ ਖੜ੍ਹਾ ਹੋਵੇ। ਵਕਤ ਨੇ ਆਪਣੇ ਹੱਥੀਂ ਕਮਾਨ ਵਿੱਚੋਂ ਤੀਰ ਛੱਡਿਆ। ਆਹਟ ਹੋਈ ਤੇ ਧੂੜ ਹੀ ਧੂੜ ਉੱਡ ਰਹੀ ਸੀ। ਸ਼ਾਇਦ ਮੇਰੇ ਵੱਲ ਨੂੰ ਕੁਝ ਆ ਰਿਹਾ ਹੈ। ਘੋੜੇ ਆਪਣੇ ਜੋਸ਼ ਵਿੱਚ ਦੌੜੇ ਆ ਰਹੇ ਸਨ। ਖੁਸ਼ੀ ਦੇ ਮਾਰੇ ਸਾਹ ਅਹਿਸਾਸ ਨੂੰ ਟੁੰਬ ਰਹੇ ਸਨ। ਧੂੜ ਵਿਚਲੀ ਕੋਈ ਵੀ ਤਸਵੀਰ ਸਾਫ਼ ਦਿਖਾਈ ਨਾ ਦਿੱਤੀ। ਕਲਪਨਾ ਨੇ ਕਈ ਚਿੱਤਰ ਖਿੱਚੇ, ਕੁਝ ਪੁਰਾਣੇ ਤੇ ਕੁਝ ਨਵੇਂ। ਅੱਖਾਂ ਅੱਗੇ ਹਨੇਰਾ ਸੀ, ਰੌਸ਼ਨੀ ਮੱਧਮ ਹੋ ਚੱਲੀ। ਇੰਨੀਆਂ ਟਾਪਾਂ ਦਾ ਸ਼ੋਰ ਸੀ, ਆਲ-ਦੁਆਲਾ ਸੁੰਨ ਸੀ। ਬੜੀ ਵਾਰ ਘੋੜਿਆਂ ਦੀ ਦੌੜ ਲੱਗੀ, ਪਰ ਅੱਜ ਵੱਖਰੀ ਸੀ। ਪ੍ਰਾਪਤੀ ਦੀ ਲਾਲਸਾ ਵੀ ਜੋਬਨ ਦੇ ਸਿਖਰ ਨੂੰ ਛੂਹ ਗਈ। ਸ਼ਾਇਦ ਇਹ ਆਖ਼ਰੀ ਘੋੜੇ ਦੌੜੇ ਸਨ। ਰਫ਼ਤਾਰ ਮੱਧਮ ਹੋਈ, ਭੁਲੇਖਿਆਂ ਦੀ ਧੂੜ ਅੰਦਰੋਂ ਤਸਵੀਰ ਸਾਫ਼ ਹੋਣੀ ਸ਼ੁਰੂ ਹੋ ਗਈ। ਮੇਰੇ ਸਾਹਾਂ ਦੇ ਘੋੜੇ ਹੌਲੀ ਹੋ ਗਏ। ਬੜੀ ਧੂੜ ਉਡਾਈ ਇਹਨਾਂ ਨੇ। ਵਕਤ ਮੁੱਕ ਚੁੱਕਾ ਸੀ। ਅਫ਼ਸੋਸ, ਮੇਰੇ ਸਾਹ ਥੱਕ ਗਏ। ਉਮਰ ਦਾ ਅਖ਼ੀਰੀ ਪਲ ਸੀ, ਪਰ ਕੋਈ ਖੁਰਾਕ ਮੇਰੇ ਕੋਲ ਨਹੀਂ ਸੀ। ਬੇਵਕਤ ਸਭ ਘੋੜੇ ਦੌੜੇ, ਪਰ ਮੰਜ਼ਿਲ 'ਤੇ ਨਹੀਂ ਪਹੁੰਚੇ। ਫਜ਼ੂਲ ਹੀ ਤਾਕਤਾਂ ਦੇ ਸਬਰ ਨੂੰ ਪਰਖਦਾ ਰਿਹਾ। ਜੋ ਨਹੀਂ ਸੀ ਮਿਲਣਾ, ਉਸ ਲਈ ਤਰਸਦਾ ਰਿਹਾ। ਮਨਜੀਤ, ਧੂੜ ਭੁਲੇਖਿਆਂ ਨੂੰ ਪਰੇ ਕਰ ਜ਼ਰਾ, ਪ੍ਰੀਤ ਦੀ ਕਰਨੀ 'ਤੇ ਆਪਣਾ ਧਿਆਨ ਧਰ ਜ਼ਰਾ, ਪ੍ਰੀਤ ਦੀ ਕਰਨੀ 'ਤੇ ਆਪਣਾ ਧਿਆਨ ਧਰ ਜ਼ਰਾ।